ਸਾਡੀ ਭੈਣ ਅਨਮੋਲ ਗਗਨ ਮਾਨ ਹਲਕੇ ਦੀ ਰਹਿਨੁਮਾਈ ਕਰ ਰਹੇ ਨੇ, ਤੁਹਾਡੀ ਸੇਵਾ 'ਚ ਹਮੇਸ਼ਾ ਹਾਜ਼ਰ ਰਹਿੰਦੇ ਨੇ। ਉਹਨਾਂ ਨੇ ਵੀ ਆਪਦਾ ਪੂਰੀ ਮਿਹਨਤ ਨਾਲ, ਤਨਦੇਹੀ ਨਾਲ ਮਿਹਨਤ ਕਰਦੇ ਰਹਿੰਦੇ ਨੇ ਕਿ ਮੈਂ ਹਲਕੇ ਦਾ ਜਿਹੜਾ ਵਿਕਾਸ ਕਰਾਂ। ਕੱਲ ਵੀ ਮੇਰੇ ਨਾਲ ਬੈਠੇ ਸੀ, ਗੱਲਾਂ ਚੱਲ ਰਹੀਆਂ ਸੀ ਤੇ ਇੱਕ ਹੀ ਗੱਲ ਕਹਿੰਦੇ ਸੀ ਕਿ ਮੈਂ ਖਰੜ ਦਾ ਜਿਹੜਾ ਨੁਹਾਰ ਆ ਉਹ ਬਦਲਣਾ ਚਾਹੁੰਦੀ ਹਾਂ। ਲੋਕਾਂ ਨੂੰ ਪਤਾ ਹੋਵੇ ਖਰੜ ਸ਼ਹਿਰ ਹੈ ਜਿਹੜਾ ਬਹੁਤ ਸੋਹਣਾ ਸ਼ਹਿਰ ਹੈ, ਬਹੁਤ ਵਧੀਆ ਸ਼ਹਿਰ ਹੈ। ਹਮੇਸ਼ਾ ਜਦੋਂ ਖਰੜ ਦੀ ਗੱਲ ਆਉਂਦੀ ਹੈ, ਹਮੇਸ਼ਾ ਦਿੱਕਤਾਂ ਦੀ ਗੱਲ ਸੁਣੀ ਸੀ ਕਿ ਪਾਣੀ ਰੁਕ ਜਾਂਦਾ ਜੀ, ਨਿਕਾਸੀ ਨਹੀਂ ਹੈਗੀ, ਸੀਵਰੇਜ ਦੀ ਪ੍ਰੋਬਲਮ ਹੈ, ਬੱਸ ਸਟੈਂਡ ਦੀ ਪ੍ਰੋਬਲਮ ਹੈ, ਇਹੀ ਗੱਲਾਂ ਸੁਣਨ ਨੂੰ ਆਉਂਦੀਆਂ ਸੀ। ਪਰ ਜਦੋਂ ਲੀਡਰ ਚੰਗਾ ਹੋਵੇ, ਮੈਨੂੰ ਲੱਗਦਾ ਹੌਲੀ ਹੌਲੀ ਸਾਰੀਆਂ ਦਿੱਕਤਾਂ ਦੂਰ ਹੋ ਜਾਂਦੀਆਂ। ਜਿਵੇਂ ਭੈਣ ਨੇ ਪਹਿਲਾਂ ਦੱਸਿਆ ਕਿ ਜਿਹੜੀ ਐਸਟੀਪੀ ਨੇ ਉਹ ਤਿੰਨ ਨਵੇਂ ਐਸਟੀਪੀ ਰਖਾਏ ਗਏ ਨੇ ਕਿ ਕੋਈ ਸ਼ਹਿਰ ਨੂੰ ਦਿੱਕਤ ਨਾ ਆਵੇ, ਕੋਈ ਸੀਵਰੇਜ ਦਾ ਪਾਣੀ ਨਾ ਰੁਕੇ, ਕੋਈ ਲੋਕਾਂ ਨੂੰ ਜਿਹੜੀ ਪ੍ਰੋਬਲਮ ਨਾ ਫੇਸ ਕਰਨੀ ਪਵੇ। ਜਿਹੜੇ ਬਿਜਲੀ ਦੇ ਲੰਬੇ ਲੰਬੇ ਕੱਟ ਲੱਗਦੇ ਸੀ, ਉਹਦੇ ਲਈ ਵੀ ਵੱਧ ਤੋਂ ਵੱਧ ਜਿਹੜੀਆਂ ਗ੍ਰਾਂਟਾਂ ਸਰਕਾਰ ਵੱਲੋਂ ਲਿਆਈਆਂ ਜਾ ਰਹੀਆਂ ਤੇ ਤੁਹਾਡੇ ਸ਼ਹਿਰ ਤੇ ਲਾਈਆਂ ਜਾ ਰਹੀਆਂ। ਜਿਹੜੇ ਤੁਹਾਡੇ ਸ਼ਹਿਰ 'ਚ ਦਿੱਕਤ ਸੀਗੀ ਪੁਰਾਣੀ ਬਿਜਲੀ ਦੀ, ਉਹਨੂੰ ਵੀ ਦੂਰ ਕੀਤਾ ਜਾ ਰਿਹਾ। ਸਾਡੀ ਭੈਣ ਅਨਮੋਲ ਗਗਨ ਮਾਨ ਹਲਕੇ ਦੀ ਰਹਿਨੁਮਾਈ ਕਰ ਰਹੇ ਨੇ, ਤੁਹਾਡੀ ਸੇਵਾ 'ਚ ਹਮੇਸ਼ਾ ਹਾਜ਼ਰ ਰਹਿੰਦੇ ਨੇ। ਉਹਨਾਂ ਨੇ ਵੀ ਆਪਦਾ ਪੂਰੀ ਮਿਹਨਤ ਨਾਲ, ਤਨਦੇਹੀ ਨਾਲ ਮਿਹਨਤ ਕਰਦੇ ਰਹਿੰਦੇ ਨੇ ਕਿ ਮੈਂ ਹਲਕੇ ਦਾ ਜਿਹੜਾ ਵਿਕਾਸ ਕਰਾਂ। ਕੱਲ ਵੀ ਮੇਰੇ ਨਾਲ ਬੈਠੇ ਸੀ, ਗੱਲਾਂ ਚੱਲ ਰਹੀਆਂ ਸੀ ਤੇ ਇੱਕ ਹੀ ਗੱਲ ਕਹਿੰਦੇ ਸੀ ਕਿ ਮੈਂ ਖਰੜ ਦਾ ਜਿਹੜਾ ਨੁਹਾਰ ਆ ਉਹ ਬਦਲਣਾ ਚਾਹੁੰਦੀ ਹਾਂ। ਲੋਕਾਂ ਨੂੰ ਪਤਾ ਹੋਵੇ ਖਰੜ ਸ਼ਹਿਰ ਹੈ ਜਿਹੜਾ ਬਹੁਤ ਸੋਹਣਾ ਸ਼ਹਿਰ ਹੈ, ਬਹੁਤ ਵਧੀਆ ਸ਼ਹਿਰ ਹੈ। ਹਮੇਸ਼ਾ ਜਦੋਂ ਖਰੜ ਦੀ ਗੱਲ ਆਉਂਦੀ ਹੈ, ਹਮੇਸ਼ਾ ਦਿੱਕਤਾਂ ਦੀ ਗੱਲ ਸੁਣੀ ਸੀ ਕਿ ਪਾਣੀ ਰੁਕ ਜਾਂਦਾ ਜੀ, ਨਿਕਾਸੀ ਨਹੀਂ ਹੈਗੀ, ਸੀਵਰੇਜ ਦੀ ਪ੍ਰੋਬਲਮ ਹੈ, ਬੱਸ ਸਟੈਂਡ ਦੀ ਪ੍ਰੋਬਲਮ ਹੈ, ਇਹੀ ਗੱਲਾਂ ਸੁਣਨ ਨੂੰ ਆਉਂਦੀਆਂ ਸੀ। ਪਰ ਜਦੋਂ ਲੀਡਰ ਚੰਗਾ ਹੋਵੇ, ਮੈਨੂੰ ਲੱਗਦਾ ਹੌਲੀ ਹੌਲੀ ਸਾਰੀਆਂ ਦਿੱਕਤਾਂ ਦੂਰ ਹੋ ਜਾਂਦੀਆਂ। ਜਿਵੇਂ ਭੈਣ ਨੇ ਪਹਿਲਾਂ ਦੱਸਿਆ ਕਿ ਜਿਹੜੀ ਐਸਟੀਪੀ ਨੇ ਉਹ ਤਿੰਨ ਨਵੇਂ ਐਸਟੀਪੀ ਰਖਾਏ ਗਏ ਨੇ ਕਿ ਕੋਈ ਸ਼ਹਿਰ ਨੂੰ ਦਿੱਕਤ ਨਾ ਆਵੇ, ਕੋਈ ਸੀਵਰੇਜ ਦਾ ਪਾਣੀ ਨਾ ਰੁਕੇ, ਕੋਈ ਲੋਕਾਂ ਨੂੰ ਜਿਹੜੀ ਪ੍ਰੋਬਲਮ ਨਾ ਫੇਸ ਕਰਨੀ ਪਵੇ। ਜਿਹੜੇ ਬਿਜਲੀ ਦੇ ਲੰਬੇ ਲੰਬੇ ਕੱਟ ਲੱਗਦੇ ਸੀ, ਉਹਦੇ ਲਈ ਵੀ ਵੱਧ ਤੋਂ ਵੱਧ ਜਿਹੜੀਆਂ ਗ੍ਰਾਂਟਾਂ ਸਰਕਾਰ ਵੱਲੋਂ ਲਿਆਈਆਂ ਜਾ ਰਹੀਆਂ ਤੇ ਤੁਹਾਡੇ ਸ਼ਹਿਰ ਤੇ ਲਾਈਆਂ ਜਾ ਰਹੀਆਂ। ਜਿਹੜੇ ਤੁਹਾਡੇ ਸ਼ਹਿਰ 'ਚ ਦਿੱਕਤ ਸੀਗੀ ਪੁਰਾਣੀ ਬਿਜਲੀ ਦੀ, ਉਹਨੂੰ ਵੀ ਦੂਰ ਕੀਤਾ ਜਾ ਰਿਹਾ। ਸਾਡੀ ਭੈਣ ਅਨਮੋਲ ਗਗਨ ਮਾਨ ਹਲਕੇ ਦੀ ਰਹਿਨੁਮਾਈ ਕਰ ਰਹੇ ਨੇ, ਤੁਹਾਡੀ ਸੇਵਾ 'ਚ ਹਮੇਸ਼ਾ ਹਾਜ਼ਰ ਰਹਿੰਦੇ ਨੇ। ਉਹਨਾਂ ਨੇ ਵੀ ਆਪਦਾ ਪੂਰੀ ਮਿਹਨਤ ਨਾਲ, ਤਨਦੇਹੀ ਨਾਲ ਮਿਹਨਤ ਕਰਦੇ ਰਹਿੰਦੇ ਨੇ ਕਿ ਮੈਂ ਹਲਕੇ ਦਾ ਜਿਹੜਾ ਵਿਕਾਸ ਕਰਾਂ। ਕੱਲ ਵੀ ਮੇਰੇ ਨਾਲ ਬੈਠੇ ਸੀ, ਗੱਲਾਂ ਚੱਲ ਰਹੀਆਂ ਸੀ ਤੇ ਇੱਕ ਹੀ ਗੱਲ ਕਹਿੰਦੇ ਸੀ ਕਿ ਮੈਂ ਖਰੜ ਦਾ ਜਿਹੜਾ ਨੁਹਾਰ ਆ ਉਹ ਬਦਲਣਾ ਚਾਹੁੰਦੀ ਹਾਂ। ਲੋਕਾਂ ਨੂੰ ਪਤਾ ਹੋਵੇ ਖਰੜ ਸ਼ਹਿਰ ਹੈ ਜਿਹੜਾ ਬਹੁਤ ਸੋਹਣਾ ਸ਼ਹਿਰ ਹੈ, ਬਹੁਤ ਵਧੀਆ ਸ਼ਹਿਰ ਹੈ। ਹਮੇਸ਼ਾ ਜਦੋਂ ਖਰੜ ਦੀ ਗੱਲ ਆਉਂਦੀ ਹੈ, ਹਮੇਸ਼ਾ ਦਿੱਕਤਾਂ ਦੀ ਗੱਲ ਸੁਣੀ ਸੀ ਕਿ ਪਾਣੀ ਰੁਕ ਜਾਂਦਾ ਜੀ, ਨਿਕਾਸੀ ਨਹੀਂ ਹੈਗੀ, ਸੀਵਰੇਜ ਦੀ ਪ੍ਰੋਬਲਮ ਹੈ, ਬੱਸ ਸਟੈਂਡ ਦੀ ਪ੍ਰੋਬਲਮ ਹੈ, ਇਹੀ ਗੱਲਾਂ ਸੁਣਨ ਨੂੰ ਆਉਂਦੀਆਂ ਸੀ। ਪਰ ਜਦੋਂ ਲੀਡਰ ਚੰਗਾ ਹੋਵੇ, ਮੈਨੂੰ ਲੱਗਦਾ ਹੌਲੀ ਹੌਲੀ ਸਾਰੀਆਂ ਦਿੱਕਤਾਂ ਦੂਰ ਹੋ ਜਾਂਦੀਆਂ। ਜਿਵੇਂ ਭੈਣ ਨੇ ਪਹਿਲਾਂ ਦੱਸਿਆ ਕਿ ਜਿਹੜੀ ਐਸਟੀਪੀ ਨੇ, ਉਹ ਤਿੰਨ ਨਵੇਂ ਐਸਟੀਪੀ ਰਖਾਏ ਗਏ ਨੇ ਕਿ ਕੋਈ ਸ਼ਹਿਰ ਨੂੰ ਦਿੱਕਤ ਨਾ ਆਵੇ, ਕੋਈ ਸੀਵਰੇਜ ਦਾ ਪਾਣੀ ਨਾ ਰੁਕੇ, ਕੋਈ ਲੋਕਾਂ ਨੂੰ ਜਿਹੜੀ ਪ੍ਰੋਬਲਮ ਨਾ ਫੇਸ ਕਰਨੀ ਪਵੇ। ਜਿਹੜੇ ਬਿਜਲੀ ਦੇ ਲੰਬੇ ਲੰਬੇ ਕੱਟ ਲੱਗਦੇ ਸੀ, ਉਹਦੇ ਲਈ ਵੀ ਵੱਧ ਤੋਂ ਵੱਧ ਜਿਹੜੀਆਂ ਗ੍ਰਾਂਟਾਂ ਸਰਕਾਰ ਵੱਲੋਂ ਲਿਆਈਆਂ ਜਾ ਰਹੀਆਂ ਤੇ ਤੁਹਾਡੇ ਸ਼ਹਿਰ ਤੇ ਲਾਈਆਂ ਜਾ ਰਹੀਆਂ। ਜਿਹੜੇ ਤੁਹਾਡੇ ਸ਼ਹਿਰ 'ਚ ਦਿੱਕਤ ਸੀਗੀ ਪੁਰਾਣੀ ਬਿਜਲੀ ਦੀ, ਉਹਨੂੰ ਵੀ ਦੂਰ ਕੀਤਾ ਜਾ ਰਿਹਾ।